Brought you by Independence. कण कण में स्वाद, कण कण में भारत।
ਦੇਖੋ ਜੀ, ਉਹਨਾਂ ਨੇ ਆਪਣੀ ਕੋਸ਼ਿਸ਼ ਕਰਨੀ ਹੈ। ਮੈਂ ਤਾਂ ਹਮੇਸ਼ਾ ਸੱਚ ਦੀ ਗੱਲ ਕਰਦਾ, ਮੈਂ ਸੱਚ ਦੇ ਉੱਤੇ ਪਹਿਰਾ ਦਿੰਦਾ। ਜੋ ਗੱਲ ਸਹੀ ਹੁੰਦੀ ਮੈਂ ਉਹ ਕਰਦਾ, ਬੇਖੌਫ ਹੋ ਕੇ। ਆਪਣੀਆਂ ਮਰਜ਼ੀਆਂ, ਮੈਂ ਉਹਦੇ ਨਾਲ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਨਹੀਂ, ਮੈਂ ਉਹਨਾਂ ਦੀ ਜਿਹੜੀ ਉਹਨਾਂ ਦੇ ਨਾਲ ਅੱਜ ਬੇਇਨਸਾਫੀ ਹੈ ਉਹਦੇ ਨਾਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਇਸ ਸਮੇਂ ਅਸੀਂ ਜਲੰਧਰ ਦੇ ਪਿੰਡ ਸੰਗੇ ਖਾਲਸਾ ਦੇ ਵਿੱਚ ਮੌਜੂਦ ਹੈ ਔਰ ਇੱਥੇ ਚਰਨਜੀਤ ਸਿੰਘ Channi ਜਿਹੜੇ ਜਲੰਧਰ ਤੋਂ ਸਾਂਸਦ ਨੇ, ਉਹ ਇੱਥੇ ਪੁੱਜੇ ਹੋਏ ਨੇ ਤੇ ਵਾਟਰ ਟ੍ਰੀਟਮੈਂਟ ਜਿਹੜਾ ਪਲਾਂਟ ਹੈ ਉਸ ਦਾ ਇਹ ਨਿਰੀਖਣ ਕਰ ਰਹੇ ਨੇ ਔਰ ਇਸ ਸਮੇਂ ਉਹ ਇਸ ਪਿੰਡ ਦੇ ਵਿੱਚ ਮੌਜੂਦ ਨੇ ਔਰ ਪੂਰੀ ਤਰ੍ਹਾਂ ਨਿਰੀਖਣ ਕਰਨ ਦੇ ਬਾਅਦ ਹੁਣ ਉਹ ਵਾਪਸ ਬਾਹਰ ਆ ਰਹੇ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਇਹ ਪਿੰਡ ਵਾਲਿਆਂ ਨੇ ਟ੍ਰੀਟਮੈਂਟ ਪਲਾਂਟ ਲਗਾਇਆ ਹੋਇਆ ਆਪਣੇ ਖਰਚੇ ਤੇ। ਇੱਥੇ ਦੇ NRI ਲੋਕ ਹੈ ਜਿਹੜੇ, ਉਹਨਾਂ ਨੇ ਖਰਚਾ ਦਿੱਤਾ, 62 ਲੱਖ ਰੁਪਇਆ ਦਿੱਤਾ, ਜਿਹਦੇ ਨਾਲ ਇਹਨਾਂ ਨੇ ਆਪਣਾ ਹੀ ਸੋਲਰ ਦਾ ਸਿਸਟਮ ਲਗਾਇਆ, ਬਿਜਲੀ ਵੀ ਆਪ ਪੈਦਾ ਕਰਦੇ ਤੇ ਜਿਹੜਾ ਪਿੰਡ ਦਾ ਪਾਣੀ ਹੈ ਉਹ ਇਸ ਦੋ ਖੂਹਾਂ ਦੇ ਵਿੱਚ ਇਕੱਠਾ ਕਰਕੇ ਇਹ ਅੰਦਰ ਮਸ਼ੀਨਰੀ ਲਗਾਈ ਆ, ਉਹਦੇ ਨਾਲ ਟਰੀਟ ਕਰਕੇ ਸਾਫ਼ ਕਰਕੇ ਫਿਰ ਬਾਹਰ ਕੱਢਦੇ ਆ, ਜਿਹੜਾ ਕਿ ਅੱਗੇ ਜਾ ਕੇ ਖੇਤਾਂ ਨੂੰ ਜਾਂ ਇੱਥੇ ਦੇ ਕੋਈ ਵੀ ਕਿਸੇ ਕੰਮ ਆਉਂਦਾ।
ਤੇ ਤੁਸੀਂ ਹੁਣ ਇੱਥੇ ਪਹੁੰਚੇ ਹੋ, ਤੁਸੀਂ ਨਿਰੀਖਣ ਵੀ ਕੀਤਾ ਹੈ, ਕੋਈ ਉਹਨਾਂ ਦੀ ਡਿਮਾਂਡ ਹੈ ਤੁਹਾਨੂੰ?
ਨਹੀਂ, ਮੈਂ ਇਹਨਾਂ ਦੀ ਡਿਮਾਂਡ ਨਹੀਂ, ਮੈਂ ਇਹਨਾਂ ਤੋਂ ਸਿੱਖ ਰਿਹਾ, ਬਲਕਿ ਮੈਂ ਇਹ ਗੱਲ ਨੂੰ ਸਮਝਿਆ ਤੇ ਮੈਂ ਚਾਹਾਂਗਾ ਕਿ ਅਜਿਹੇ ਵੱਖ-ਵੱਖ ਪਿੰਡਾਂ ਦੇ ਵਿੱਚ ਲਗਾਏ ਜਾਣ ਤਾਂ ਕਿ ਸਾਡਾ ਜਿਹੜਾ ਪਾਣੀ ਜਿਹੜਾ ਖਰਾਬ ਹੋ ਰਿਹਾ, ਦੂਸ਼ਿਤ ਹੋ ਰਿਹਾ, ਉਹਨੂੰ ਇਸ ਤਰ੍ਹਾਂ ਅਸੀਂ ਟਰੀਟ ਕਰਕੇ ਰੀਸਾਈਕਲ ਕਰ ਸਕੀਏ ਤੇ ਸਾਨੂੰ ਜਿਹੜਾ ਹੈ ਉਹ ਪਾਣੀ ਦਾ ਲੈਵਲ ਜਿਹੜਾ ਸਾਡਾ ਥੱਲੇ ਜਾ ਰਿਹਾ ਉਸ ਨੂੰ ਅਸੀਂ ਬਚਾ ਸਕੀਏ। ਇਸ ਕਰਕੇ ਮੈਂ ਇਹਨੂੰ ਦੇਖਣ ਆਇਆ ਹਾਂ।
ਪੰਜਾਬ ਦੇ ਪਾਣੀ ਨੂੰ ਲੈ ਕੇ ਤਾਂ ਵੱਖ-ਵੱਖ ਸਿਆਸੀ ਪਾਰਟੀਆਂ ਵੀ ਗੱਲ ਕਰ ਰਹੀਆਂ ਨੇ ਕਿ ਪਾਣੀ ਦਾ ਲੈਵਲ ਥੱਲੇ ਨੀਚੇ ਜਾ ਰਿਹਾ, ਸਰਕਾਰਾਂ ਕੀ ਕਰ ਰਹੀਆਂ?
ਇਹ ਚੀਜ਼ਾਂ ਸਰਕਾਰਾਂ ਨੂੰ ਸਮਝਣੀਆਂ ਚਾਹੀਦੀਆਂ ਕਿ ਅਸੀਂ ਜੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਵਾਟਰ ਟਰੀਟਮੈਂਟ ਪਲਾਂਟ ਲਗਾ ਦਾਂਗੇ, ਪਾਣੀ ਨੂੰ ਸਾਫ਼ ਕਰਕੇ ਰੀਸਾਈਕਲ ਮਤਲਬ ਦੁਬਾਰੇ ਵਰਤੋਂ ਵਿੱਚ ਲਿਆਈਏ ਅਸੀਂ ਉਹਨਾਂ ਨੂੰ, ਤਾਂ ਉਹਦੇ ਨਾਲ ਹੈ ਜਿਹੜਾ ਸਾਡਾ ਬਹੁਤ ਪਾਣੀ ਬਚੇਗਾ ਤੇ ਉਹਦੇ ਨਾਲ ਸਾਡਾ ਜਿਹੜਾ ਧਰਤੀ ਦਾ ਲੈਵਲ ਹੌਲੀ ਹੌਲੀ ਉੱਪਰ ਆਏਗਾ। ਇਹ ਇੱਕ ਅੱਛਾ ਉਪਰਾਲਾ ਹੈ ਪਿੰਡ ਵਾਲਿਆਂ ਦਾ, ਮੈਂ ਇਹਨਾਂ ਨੂੰ ਬਹੁਤ ਵਧਾਈ ਦੇਣਾ।
ਬਿਲਕੁਲ
ਦੇਖੋ ਕਿੰਨਾ ਗੰਦਾ ਪਾਣੀ ਹੈ, ਜਿਹੜੇ ਨੂੰ ਬਾਅਦ ਦੇ ਵਿੱਚ ਬਾਹਰ ਜਿਹੜਾ ਦੇਖਿਆ ਆਪਾਂ ਗਲਾਸ ਵਿੱਚ ਪਾ ਕੇ, ਉਹ ਬਿਲਕੁਲ ਸਾਫ਼ ਪਾਣੀ ਨਿਕਲਦਾ।
ਸਰ, ਸੈਸ਼ਨ ਦੇ ਵਿੱਚ ਤੁਸੀਂ Amritpal ਨੂੰ ਲੈ ਕੇ ਮੁੱਦਾ ਚੱਕਿਆ ਸੀਗਾ, ਲੇਕਿਨ ਹਜੇ ਤੱਕ ਜਿਹੜਾ Amritpal ਹੋਣੀ ਬਾਹਰ ਨਹੀਂ ਆਏ ਆ ਔਰ ਕੱਲ ਰੱਖੜ ਪੁੰਨਿਆ ਨੂੰ ਇੱਕ ਵੱਡਾ ਇਕੱਠ ਕਰਨ ਜਾ ਰਹੇ ਨੇ ਐਮਪੀ ਖਾਲਸਾ ਤੇ ਉਹਨਾਂ ਦੇ ਪਿਤਾ ਜੀ।
ਯਾਰ ਹੋਰ ਹੁਣ ਦੇਖੋ ਜੀ, ਉਹਨਾਂ ਨੇ ਆਪਣੀ ਕੋਸ਼ਿਸ਼ ਕਰਨੀ ਹੈ। ਮੈਂ ਤਾਂ ਹਮੇਸ਼ਾ ਸੱਚ ਦੀ ਗੱਲ ਕਰਦਾ, ਮੈਂ ਸੱਚ ਦੇ ਉੱਤੇ ਪਹਿਰਾ ਦਿੰਦਾ। ਜੋ ਗੱਲ ਸਹੀ ਹੁੰਦੀ ਮੈਂ ਉਹ ਕਰਦਾ, ਬੇਖੌਫ ਹੋ ਕੇ ਕਰਦਾ।
ਕੱਲ ਉਹ ਪਾਰਟੀ ਨੂੰ ਵੀ ਲੈ ਕੇ ਅਨਾਉਂਸ ਕਰ ਸਕਦੇ, ਕਿਉਂਕਿ ਰਾਜਨੀਤੀ ਪਾਰਟੀ ਨੂੰ ਲੈ ਕੇ ਵੀ ਉਹਨਾਂ ਨੇ ਅਨਾਉਂਸਮੈਂਟ ਦੀ ਗੱਲ ਕੀਤੀ ਹੈ।
ਉਹ ਉਹਨਾਂ ਦੀਆਂ ਆਪਣੀਆਂ ਮਰਜ਼ੀਆਂ, ਮੈਂ ਉਹਦੇ ਨਾਲ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਨਹੀਂ, ਮੈਂ ਉਹਨਾਂ ਦੀ ਜਿਹੜੀ ਉਹਨਾਂ ਦੇ ਨਾਲ ਅੱਜ ਬੇਇਨਸਾਫੀ ਹੈ ਉਹਦੇ ਨਾਲ ਹੈ।
ਹਰਿਆਣਾ ਇਲੈਕਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਜੰਮੂ ਇਲੈਕਸ਼ਨ ਨੂੰ?
ਯਾਰ ਇੰਨਾ ਨਹੀਂ ਤੰਗ ਕਰੀਦਾ ਹੁੰਦਾ ਵੀਰੇ, ਅਜੇ ਹੁਣ ਤਾਂ ਗੱਲ।
ਬਿਲਕੁਲ, ਸੋ ਇਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿ ਰਹੇ ਕਿ ਇੱਕ ਤਾਂ ਉਹ ਵਾਟਰ ਟ੍ਰੀਟਮੈਂਟ ਪਲਾਂਟ ਦੇਖਣ ਆਏ ਸੀਗੇ ਕਿ ਕਿਵੇਂ ਜਿਹੜਾ ਗੰਦੇ ਪਾਣੀ ਨੂੰ ਸਾਫ਼ ਪਾਣੀ ਦੇ ਵਿੱਚ ਤਬਦੀਲ ਕੀਤਾ ਜਾ ਸਕੇ, ਔਰ ਦੂਸਰਾ ਉਹਨਾਂ ਨੇ ਇਹ ਵੀ ਕਿਹਾ ਹੈ ਕਿ Amritpal ਨੂੰ ਲੈ ਕੇ ਉਹਨਾਂ ਨੇ ਸੱਚਾਈ ਜਿਹੜੀ ਸੀ ਉਹ ਜ਼ਰੂਰ ਸੈਸ਼ਨ 'ਚ ਮੁੱਦਾ ਚੱਕਿਆ ਸੀਗਾ ਔਰ ਅੱਗੇ ਜੇ ਅਗਰ ਕੋਈ ਪ੍ਰਯਾਸ ਕਰ ਰਿਹਾ ਹੈਗਾ ਤੇ ਉਹਦਾ ਕਰਨਾ ਫਰਜ਼ ਹੈ। ਫਿਲਹਾਲ ਹੋਰ ਕੋਈ ਗੱਲਬਾਤ ਨਹੀਂ ਕੀਤੀ ਚਰਨਜੀਤ ਸਿੰਘ Channi ਨੇ।
ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, Punjab Tak, ਜਲੰਧਰ।